ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਜਲਾਲਾਬਾਦ ਤੋਂ ਵਿਧਾਇਕ ਜਗਦੀਪ ਗੋਲਡੀ ਕੰਬੋਜ ਵੱਲੋਂ ਅੱਜ ਹਨੂਮਾਨ ਮੰਦਿਰ ਤੋਂ ਸਾਲਾਸਰ ਧਾਮ ਦੇ ਲਈ ਬੱਸ ਕੀਤੀ ਗਈ ਰਵਾਨਾ। ਜਾਣਕਾਰੀ ਮੁਤਾਬਕ ਅੱਜ ਮੰਗਲਵਾਰ ਜਲਾਲਾਬਾਦ ਦੇ ਬਾਲਾ ਜੀ ਧਾਮ ਤੋਂ ਸਵੇਰੇ ਨੌਂ ਵਜੇ ਇੱਕ ਬੱਸ ਯਾਤਰਾ ਨੂੰ ਸਾਲਾਸਰ ਧਾਮ ਦੇ ਲਈ ਰਵਾਨਾ ਕੀਤਾ ਗਿਆ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਜਲਾਲਾਬਾਦ ਤੋਂ ਵਿਧਾਇਕ ਜਗਦੀਪ ਗੋਲਡੀ ਕੰਬੋਜ ਵੱਲੋਂ ਇਸ ਬੱਸ ਯਾਤਰਾ ਦੀ ਰਵਾਨਗੀ ਕਰਾਈ ਗਈ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਗੁਰੂ ਧਾਮਾਂ ਦੇ ਦਰਸ਼ਨਾਂ ਦੇ ਲਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਬੱਸਾਂ ਦੀ ਰਵਾਨਗੀ ਹੋਈ ਹੈ ਅਤੇ ਅੱਜ ਦੂਜੀ ਵਾਰ ਸਾਲਾਸਰ ਧਾਮ ਦੇ ਲਈ ਬੱਸ ਯਾਤਰਾ ਦੀ ਰਵਾਨਗੀ ਕੀਤੀ ਗਈ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਜਗਦੀਪ ਗੋਲਡੀ ਕੰਬੋਜ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਤੀਰਥ ਯਾਤਰਾ ਦੇ ਤਹਿਤ ਅੱਜ ਬੱਸ ਨੂੰ ਰਵਾਨਾ ਕੀਤਾ ਗਿਆ ਅਤੇ ਆਉਂਦੇ ਸਮੇਂ ਦੇ ਵਿੱਚ ਵੀ ਹੋਰ ਬੱਸਾਂ ਰਵਾਨਾ ਕੀਤੀਆਂ ਜਾਣਗੀਆਂ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਨੂੰ ਤੀਰਥ ਯਾਤਰਾ ਕਰਾਉਣ ਦੇ ਮਕਸਦ ਦੇ ਨਾਲ ਇਸ ਸਕੀਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਯਾਤਰਾ ਤੇ ਜਾਣ ਵਾਲੇ ਯਾਤਰੀਆਂ ਦੇ ਲਈ ਸਪੈਸ਼ਲ ਕਿੱਟਾਂ ਵੀ ਦਿੱਤੀਆਂ ਜਾਂਦੀਆਂ ਨੇ। ਇਹਨਾਂ ਕਿੱਟਾਂ ਦੇ ਵਿੱਚ ਯਾਤਰੀਆਂ ਦੀ ਜ਼ਰੂਰਤ ਦੇ ਮੁਤਾਬਕ ਸਾਰੇ ਸਮਾਨ ਨੂੰ ਪੈਕ ਕੀਤਾ ਜਾਂਦਾ ਹੈ।
ਜੀ ਸਰ, ਇਹ ਜੋ ਅੱਜ ਬੱਸ ਜਾ ਰਹੀ ਹੈ ਸਾਲਾਸਰ, ਕੀ ਕਹੋਗੇ ਤੁਸੀਂ?
ਅ, ਇਹ ਪੰਜਾਬ ਸਰਕਾਰ ਵੱਲੋਂ ਜਿਹੜੀ ਅ, ਤੀਰਥ ਯਾਤਰਾ ਸਕੀਮ ਸਟਾਰਟ ਕੀਤੀ ਗਈ, ਉਹਦੇ ਤਹਿਤ ਅੱਜ ਜਲਾਲਾਬਾਦ ਤੋਂ ਸਾਲਾਸਰ ਧਾਮ ਔਰ ਖਾਟੂ ਸ਼ਾਹ ਧਾਮ ਉੱਥੇ ਬੱਸ ਜਾ ਰਹੀ ਹੈ, ਜਿਹੜੀ ਕੱਲ ਵਾਪਸ ਆਏਗੀ। ਸੋ ਇਸੇ ਤਰ੍ਹਾਂ ਹੀ ਆਪਦੀ ਸੰਗਤ ਨੂੰ, ਜਿਨ੍ਹਾਂ ਨੇ ਇੱਥੋਂ ਤਾਈਂ ਪਹੁੰਚਾਇਆ, ਉਹਨਾਂ ਲਈ ਸਹੂਲਤ ਦੇ ਕੇ ਆਦੇ ਤੀਰਥ ਸਥਾਨ ਤੇ ਜਿਹੜੇ ਨਹੀਂ ਜਾ ਸਕਦੇ, ਉਹ ਜਾ ਕੇ ਆਦੇ ਆਰਾਮ ਨਾਲ ਜਾ ਕੇ ਉਹਨਾਂ ਦਾ ਰਹਿਣ ਦਾ ਸਾਰਾ ਉੱਥੋਂ ਦਾ ਇੰਤਜ਼ਾਮ ਪੰਜਾਬ ਸਰਕਾਰ ਕਰ ਰਹੀ ਹੈ। ਬਹੁਤ ਵੱਡੀ ਗੱਲ ਹੈ। ਸੋ ਇਹਨਾਂ ਸਭ ਨੂੰ ਬਹੁਤ ਬਹੁਤ ਮੁਬਾਰਕ।
ਸਰ, ਇਹ ਬੱਸਾਂ ਲਗਾਤਾਰ ਚੱਲਦੀਆਂ ਰਹਿਣਗੀਆਂ ਜੀ?
ਹਾਂ, ਬਿਲਕੁਲ, ਇਹ ਬੱਸਾਂ ਲਗਾਤਾਰ ਚੱਲਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਅਸੀਂ ਪਹਿਲਾਂ ਅ, ਤਲਵੰਡੀ ਸਾਬੋ ਤੇ ਦਰਬਾਰ ਸਾਹਿਬ ਪਹਿਲਾਂ ਬੱਸ ਭੇਜੀ ਸੀ, ਉਸ ਤੋਂ ਬਾਅਦ ਫਿਰ ਅਸੀਂ ਅਨੰਦਪੁਰ ਸਾਹਿਬ ਔਰ ਨੈਣਾ ਦੇਵੀ ਬੱਸ ਭੇਜੀ। ਹੁਣ ਅੱਜ ਸਾਲਾਸਰ ਧਾਮ ਤੇ ਖਾਟੂ ਸ਼ਾਹ ਧਾਮ ਹੈ, ਹੁਣ ਅਗਲੀ ਵਾਰੀ ਵੈਸ਼ਨੋ ਵੈਸ਼ਨੋ ਦੇਵੀ ਔਰ ਉਧਰ ਜਾਏਗੀ ਬੱਸ। ਸੋ ਇਸੇ ਤਰ੍ਹਾਂ ਹੀ ਇਹ ਪ੍ਰਕਿਰਿਆ ਚੱਲਦੀ ਰਹੇਗੀ, ਜਿਵੇਂ ਜਿਵੇਂ ਪੰਦਰਾਂ ਪੰਦਰਾਂ ਦਿਨ ਬਾਅਦ ਅਸੀਂ ਬੱਸ ਭੇਜਾਂਗੇ।
ਸਰ, ਪੰਜਾਬ ਸਰਕਾਰ ਦਾ
ਸਰ, ਜੇ ਕਿਸੇ ਜਾਣਾ ਹੋਵੇ, ਕਿਵੇਂ ਸੰਪਰਕ ਕਰੇ ਕੋਈ?
ਕੋਈ ਸੰਪਰਕ ਤੁਸੀਂ ਮੇਰੇ ਦਫ਼ਤਰ ਲਿਖਾ ਦਿਓ ਜਾਂ ਡਿਪਾਰਟਮੈਂਟ ਨੂੰ ਲਿਖਾ ਦਿਓ, ਤਾਂ ਤੁਹਾਡਾ ਨਾਮ ਦਰਜ ਹੋ ਜਾਊਗਾ। ਸਾਡੇ ਲੋਕ ਕੋਈ ਉਹਦੇ 'ਚ ਨਹੀਂ ਵੀ ਕੋਈ ਆਵੇ ਜਾਂ ਕਿਵੇਂ ਹੈ, ਕੋਈ ਸਿਫਾਰਿਸ਼ ਨਹੀਂ, ਕਿਉਂਕਿ ਜਦੋਂ ਦਰਸ਼ਨ ਕਰਨੇ ਉਹਨਾਂ ਸਾਰਿਆਂ ਦਾ ਸਾਂਝਾ ਕੰਮ ਹੁੰਦਾ ਹੈ। ਕੋਈ ਵੀ ਜਾ ਸਕਦਾ ਹੈ, only free of cost.
Sir, ਇਹ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ, ਪਹਿਲੀ ਵਾਰ ਕਦੇ ਨਹੀਂ ਦੇਖਣ ਨੂੰ ਆਇਆ ਇਸ ਤਰ੍ਹਾਂ ਦੀ।
ਸੋ ਇਹੀ ਵੇਖੋ, ਹੁਣ ਬਹੁਤ ਚੀਜ਼ਾਂ ਬਦਲ ਗਈਆਂ। ਪਹਿਲਾਂ ਲੀਡਰ ਆਪਦੇ ਲਈ ਸੋਚਦੇ ਸੀ, ਹੁਣ ਪੋਲੀਟੀਸ਼ੀਅਨ ਲੋਕਾਂ ਲਈ ਸੋਚਦੇ ਆ। ਸੋ ਇਹ ਬਹੁਤ ਵੱਡੀ ਗੱਲ ਹੈ ਪੰਜਾਬ ਸਰਕਾਰ ਦੀ ਸਹੂਲਤ। ਜਿਵੇਂ ਅਸੀਂ ਵੇਖ ਰਹੇ ਹੁਣ ਸਾਨੂੰ ਕਈ ਦਿੱਕਤਾਂ ਵੀ ਆ ਰਹੀਆਂ, ਸੋ ਜਿੰਨੇ ਕੁ ਸੈਂਟਰ ਸਰਕਾਰ ਨੇ ਜ਼ੋਰ ਲਾਣਾ ਲਾ ਲਵੇ, ਪਰ ਇਹ ਯਾਤਰਾ ਨਹੀਂ ਰੁਕਣੀ।
ਸਰ, ਕੱਲ ਰਾਮ ਮੰਦਿਰ ਦਾ ਉਦਘਾਟਨ ਹੋਇਆ ਜੀ, ਬਹੁਤ ਵੱਡੀ ਗਿਣਤੀ 'ਚ ਲੋਕ ਪਹੁੰਚੇ ਨੇ, ਕੀ ਕਹੋਗੇ ਜੀ ਉਸ?
ਬਿਲਕੁਲ, ਬਹੁਤ ਚੰਗੀ ਗੱਲ ਹੈ ਜਦੋਂ ਸ਼੍ਰੀ ਰਾਮਚੰਦਰ ਜੀ ਅਯੋਧਿਆ 'ਚ ਉਹਨਾਂ ਦਾ ਸਥਾਨ, ਪੂਰਨ ਸਥਾਨ ਜਿਹਦੀ ਬੜੇ ਸਮੇਂ ਤੋਂ ਵੇਟ ਸੀ, ਉਹ ਕੰਪਲੀਟ ਹੋ ਗਿਆ। ਸੋ ਸਭ ਨੂੰ ਇਸ ਸ਼ੁਭ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਸ਼੍ਰੀ ਰਾਮਚੰਦਰ ਜੀ ਦੀ ਕਿਰਪਾ ਸਾਰਿਆਂ ਤੇ ਬਣੀ ਰਵੇ। ਜਿਸ ਤਰ੍ਹਾਂ ਉਹਨਾਂ ਨੇ ਬੜੇ ਵੱਡੇ ਸੰਤਾਪ ਭੋਗ ਕੇ ਚੌਦਾਂ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਉਹ ਸਥਾਨ ਪ੍ਰਾਪਤ ਕੀਤੀ ਹੈ, ਸੋ ਬਹੁਤ ਵੱਡੀ ਗੱਲ ਹੈ। ਸੋ ਇੱਕ ਵਾਰੀ ਫੇਰ ਸਾਰੇ ਹਿੰਦੂ ਸਮਾਜ ਨੂੰ ਬਹੁਤ ਬਹੁਤ ਮੁਬਾਰਕਾਂ।
Thank you.